ਸਰ ਕੀ ਬੁਰਾ ਮਸਲ ਮਾਨਯੋ ਕਮਿਸ਼ਨਰ ਆਫ ਪੁਲਿਸ ਜਲੰਧਰ ਦੀ ਦੇ ਨਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਹੈ ਅਗੇਂਸਟ ਪੈਡ ਐਲੀਮੈਂਟ ਤੇ ਸਨੇਚਿੰਗ ਕਰਨ ਵਾਲਿਆਂ ਖਿਲਾਫ ਉਸ ਦੇ ਤਹਿਤ ਇੱਕ ਸਾਨੂੰ ਇਨਫੋਰਮੇਸ਼ਨ ਰੀਸੀਵ ਹੋਈ ਸੀ 25 11 24 ਜਿਸ ਦੇ ਵਿੱਚ ਇੱਕ ਵਿਅਕਤੀ ਕੋਲੋਂ ਦੁਪਹਿਰੇ 2 ਵਜੇ ਇੱਕ ਮੋਬਾਈਲ ਫੋਨ ਖੋ ਕੇ ਲੈ ਗਏ ਸੀ ਆਪਣੇ ਲੈਦਰ ਕੰਪਲੈਕਸ ਤੋਂ ਜਿਸ ਦੇ ਤਹਿਤ ਅਸੀਂ ਜਿਹੜੀ ਸਰਚ ਪਾਰਟੀਆਂ ਬਣਾਈਆਂ ਤੇ ਜਿਹੜਾ ਸਨੇਚ ਕਰਨ ਵਾਲਾ ਦੋਸ਼ੀ ਹੈਗਾ ਉਸ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਤੇ ਜਿਸ ਨੂੰ ਉਹਨੇ ਫੋਨ ਜਿਹੜਾ ਹੈਗਾ ਚੋਰੀ ਸਨੈਚ ਕੀਤਾ ਹੋਇਆ ਫੋਨ ਸੀਗਾ ਉਹਨੂੰ ਸੇਲ ਕੀਤਾ ਸੀਗਾ ਉਸ ਨੂੰ ਆਇਡੈਂਟੀਫਾਈ ਕਰਕੇ ਅਸੀਂ ਦੋਨੋਂ ਦੋਸ਼ੀਆਂ ਨੂੰ ਅਰੈਸਟ ਕਰਤਾ ਹੈ ਤੇ ਜਿਹੜਾ ਸਨੈਚ ਕੀਤਾ ਮੋਬਾਈਲ ਹੈ ਉਹ ਵੀ ਰਿਕਵਰ ਕੀਤਾ ਜਿਹੜੇ ਦੋ ਦੋਸ਼ੀ ਹੈਗੇ ਆ ਉਹ ਹੈਗੇ ਆ ਜੀ ਸੌਰਵ ਪੁੱਤਰ ਬਿੱਟੂ ਵਾਸੀ ਪਕਾਰ ਨੰਬਰ 165 ਲਾਹੌਰਿਆ ਮਹੱਲਾ ਬਸਤੀ ਗੁਜਾ ਤੇ ਦੂਸਰਾ ਜਿਹੜਾ ਹੈਗਾ ਉਹਦਾ ਨਾਮ ਹੈਗਾ ਜੀ ਪੂਰਨਾ ਪੁੱਤਰ ਵਰਤੰਤੀ ਵਾਸੀ ਉੜਾਹੀ ਧੋਬੀਆਂ ਪੂਰਬ ਉੱਤਰ ਪ੍ਰਦੇਸ਼ ਤੇ ਰਹਿਣ ਵਾਲੇ ਹੈ ਇਹ ਦੋਨੋਂ ਜਿਹੜੇ ਹੈਗੇ ਆ ਇਹਨਾਂ ਨੇ ਸਪਲੈਂਡਰ ਜਿਹੜਾ ਮੋਟਰਸਾਈਕਲ ਹੈ ਉਹਨੂੰ ਯੂਜ਼ ਕਰਕੇ ਸਨੇਚਿੰਗ ਕੀਤੀ ਸੀ ਜੋ ਉਸ ਨੂੰ ਵੀ ਅਸੀਂ ਰਿਕਵਰ ਕੀਤਾ ਤੇ ਐਫ ਆਈ ਆਰ ਨੰਬਰ 195 ਜਿਹੜੀ ਅੰਡਰ ਸੈਕਸ਼ਨ 304 2 ਕਮਾ 35 ਬੀ ਐਨ ਐਸ ਦੇ ਅਸੀਂ ਰਜਿਸਟਰ ਕੀਤੀ ਹੈ